ਜਿਵੇਂ ਕਿ ਜੁਝਾਰ singh, ਆਪਾਂ ਨੂੰ ਪਤਾ ਕਿ ਲਾਈਕ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਬਿਰਤਾਂਤ ਦੀ ਜੰਗ ਆ ਜਾਂ ਬਿਰਤਾਂਤ ਦਾ ਯੁੱਗ ਆ, ਜਿਹਨੇ ਵੀ ਆਪਣੀ ਗੱਲ ਸਹੀ ਤਰੀਕੇ ਨਾਲ ਕਹਿ ਕਹਿ ਲਈ ਉਹੀ ਜੇਤੂ ਆ। ਤੁਸੀਂ ਇਸ ਬਾਰੇ ਕੀ ਕਹੋਗੇ? ਹਾਂਜੀ।
ਬ੍ਰਿਟਿਸ਼ਰਸ ਦੇ ਆਉਣ ਦੇ ਨਾਲ ਇੱਕ ਨਵਾਂ ਫੀਨੋਮੀਨਾ ਸਾਹਮਣੇ ਆਇਆ ਕਿ ਜਿਸ ਧਿਰ ਨੂੰ ਗੁਲਾਮ ਬਣਾਉਣਾ ਆ, ਉਹਦੇ ਵਿੱਚੋਂ ਕੁਝ ਹਿੱਸਾ ਆ ਉਹ ਆਪ ਦੇ ਨਾਲ ਜਿਹੜਾ ਆ ਉਹਨੂੰ ਮਿਲਾ ਲਿਆ ਜਾਂਦਾ ਆ। ਸੋ ਉਸ ਹਿੱਸੇ ਨੂੰ ਬਿਰਤਾਂਤ ਦੇ ਆਧਾਰ ਤੇ ਗੱਲ ਜਚਾਈ ਜਾਂਦੀ ਆ ਕਿ ਜੋ ਇਸ ਖਿੱਤੇ ਦੇ ਵਿੱਚ ਕੀਤਾ ਜਾ ਰਿਹਾ ਆ ਉਹ ਕੁਝ ਗਲਤ ਨਹੀਂ ਕੀਤਾ ਜਾ ਰਿਹਾ, ਉਹ ਤੁਹਾਡੇ ਲੋਕਾਂ ਦੀ ਭਲਾਈ ਦੇ ਲਈ ਕੀਤਾ ਜਾ ਰਿਹਾ। ਤੇ ਉੱਥੇ ਜਿਹੜਾ ਆ ਆਪ ਦੀ ਆਜ਼ਾਦ ਹੋਂਦ ਹਸਤੀ ਨੂੰ ਬਚਾਉਣ ਵਾਲੇ ਲੋਕਾਂ ਨੂੰ ਬਿਰਤਾਂਤ ਦੇ ਸਿਰ ਦੇ ਉੱਪਰ ਅੱਤਵਾਦੀ ਗਰਦਾਨਿਆ ਜਾਂਦਾ ਆ, ਦਹਿਸ਼ਤਗਰਦ ਗਰਦਾਨਿਆ ਜਾਂਦਾ ਆ, ਜਦੋਂ ਕਿ ਅਸਲ ਦੇ ਵਿੱਚ ਉਹ ਲੋਕ ਆਪਦੇ ਹੱਕਾਂ ਲਈ ਲੜ ਰਹੇ ਹੁੰਦੇ ਆ।
ਹਾਂਜੀ।
ਸਿੱਖਾਂ ਨੂੰ ਇਹ ਗੱਲ ਜਚਾਈ ਗਈ ਕਿ ਉਹ ਹਿੰਦੂਤਵ ਦੇ ਇੱਕ ਬ੍ਰੌਡਰ ਸਪੈਕਟਰਮ ਦਾ ਹਿੱਸਾ ਆ, ਜਿਹਦੇ ਵਿੱਚ ਚੰਗੇ ਕਹਿੰਦੇ ਕਹਾਉਂਦੇ ਸਿੱਖ ਪਰਿਵਾਰ ਆ ਜਿਹੜੇ ਉਹ ਆਰਿਆ ਸਮਾਜੀ ਬਣੇ ਆ। ਆ ਮਜੀਠੀਆ ਪਰਿਵਾਰ ਦਾ ਇੱਕ ਹਿੱਸਾ, ਸ਼ਹੀਦ ਭਗਤ singh ਦਾ ਪਰਿਵਾਰ ਤੇ ਹੋਰ ਵੀ ਬੜੇ ਕਹਿੰਦੇ ਕਹਾਉਂਦੇ ਪਰਿਵਾਰ ਆ, ਉਹ ਆਰਿਆ ਸਮਾਜ ਦਾ ਹਿੱਸਾ ਬਣੇ ਆ।
ਹਾਂਜੀ।